ਸਤਿ ਸ਼੍ਰੀ ਅਕਾਲ ਪੰਜਾਬੀਓ। ਸੋ ਪੰਜਾਬ ਦੇ ਹਾਲਾਤ ਇਸ ਸਮੇਂ ਕੀ ਬਣ ਗਏ ਨੇ, ਤੁਸੀਂ ਦੇਖੋ ਵੀ ਸ਼ਰੇਆਮ ਇੱਕ ਦੁਕਾਨ ਤੇ ਫਾਇਰ ਹੋਏ ਨੇ, ਗੋਲੀਆਂ ਮਾਰੀਆਂ ਗਈਆਂ ਨੇ ਸ਼ੀਸ਼ੇ ਤੇ। ਸ਼ੀਸ਼ਾ ਤੁਸੀਂ ਟੁੱਟਿਆ ਦੇਖ ਸਕਦੇ ਹੋ। ਤੇ ਮੈਂ ਵੀ ਹੁਣੇ ਹੁਣੇ ਪਹੁੰਚਿਆ ਇੱਥੇ, ਡੀਐਸਪੀ ਜਗਰਾਓਂ ਵੀ ਇੱਥੇ ਪਹੁੰਚੇ ਹੋਏ ਨੇ। ਭਰਾ ਬਾਜ਼ਾਰ ਹੈ ਜੀ, ਚੌਵੀ ਘੰਟੇ ਟ੍ਰੈਫਿਕ ਰਹਿੰਦੀ ਹੈ ਜਗਰਾਓਂ ਦੇ ਵਿੱਚ। ਝਾਂਸੀ ਰਾਣੀ ਚੌਂਕ ਜਿਹੜਾ ਇਹ ਇਹਨੂੰ ਕਹਿੰਦੇ ਨੇ, ਤੇ ਝਾਂਸੀ ਰਾਣੀ ਚੌਂਕ ਦੇ ਸ਼ਰੇਆਮ ਫਾਇਰ ਹੋਏ ਨੇ ਜੀ ਦੁਕਾਨ ਤੇ। ਸੁਨਿਆਰਿਆਂ ਦੀ ਦੁਕਾਨ ਹੈ, ਬਹੁਤ ਤਗੜੇ ਨਾਮੀ ਸੁਨਿਆਰੇ ਨੇ ਜਗਰਾਓਂ ਦੇ, ਲੱਖੇ ਵਾਲੇ ਸੁਨਿਆਰੇ ਵੱਜਦੇ ਨੇ ਇਹ ਜੀ। ਸ਼ਰੇਆਮ ਫਾਇਰਿੰਗ ਹੋਈ ਹੈ ਜੀ ਇਹਨਾਂ ਦੀ ਦੁਕਾਨ ਤੇ, ਫਾਇਰ ਕੀਤੇ ਗਏ ਨੇ। ਤੇ ਜੋ ਹਜੇ ਤੱਕ ਜੋ ਜਾਣਕਾਰੀ ਆਈ ਹੈ ਬਈ ਘੱਟ ਉਮਰ ਦੇ ਜਿਹੜੇ ਜਿਹੜੇ ਮੁੰਡੇ ਨੇ। ਸੋ ਜਿਵੇਂ ਜਿਵੇਂ ਸਮਾਂ ਹਾਲਾਤ ਮੈਂ ਦੇਖਣ ਨੂੰ ਤੁਹਾਨੂੰ ਮੈਂ ਇਹ ਜਿਹੜਾ ਲਾਈਵ ਕੀਤਾ, ਤੇ ਡੀਐਸਪੀ ਪਹੁੰਚੇ ਹੋਏ ਨੇ, ਆਮ ਲੋਕਾਂ ਦਾ ਜਮਾਵੜਾ ਲੱਗਿਆ ਹੋਇਆ। ਸੋ ਇਹ ਤਸਵੀਰਾਂ ਸਿੱਧੀਆਂ ਤੁਸੀਂ ਜਗਰਾਓਂ ਤੋਂ ਦੇਖ ਰਹੇ ਹੋ, ਸ਼ਰੇਆਮ ਗੋਲੀਆਂ ਹੁਣ ਤੋਂ ਦਸ ਕੁ ਮਿੰਟ ਪਹਿਲਾਂ ਹੀ ਸੋ ਜਿਹੜੀ ਗੋਲੀਬਾਰੀ ਦੀ ਘਟਨਾ ਜਿਹੜੀ ਇੱਥੇ ਵਾਪਰੀ ਹੈ। ਤੁਸੀਂ ਦੇਖੋ ਪੁਲਿਸ ਹੀ ਪੁਲਿਸ ਆ ਸਾਰੇ ਪਾਸੇ। ਆਹ ਸ਼ੀਸ਼ਾ ਜਿਹੜਾ ਉਹਨਾਂ ਦਾ ਜਿਹੜਾ ਭੰਨ ਦਿੱਤਾ ਗਿਆ, ਇੱਥੇ ਗੋਲੀਆਂ ਵੱਜੀਆਂ ਨੇ ਸਿੱਧੀਆਂ, ਸ਼ਰੇਆਮ ਗੋਲੀਬਾਰੀ ਹੋਈ ਆ। ਉਹ ਗੋਲੀਆਂ ਦੇ ਨਿਸ਼ਾਨ ਉਵੇਂ ਹੀ ਮੌਜੂਦ ਨੇ ਤੇ ਲੱਖੇ ਵਾਲੇ ਸੁਨਿਆਰੇ ਵੱਜਦੇ ਨੇ ਇਹ। ਜਗਰਾਓਂ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਹੁਣੇ ਹੁਣੇ ਮੋਟਰਸਾਈਕਲ ਸਵਾਰ ਦੋ ਜਾਂ ਤਿੰਨ ਨੌਜਵਾਨਾਂ ਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਵਰ੍ਹਾਈਆਂ ਨੇ। ਡਾਕਟਰ ਕਲਸੀ ਦਾ ਹਸਪਤਾਲ ਵੱਜਦਾ, ਝਾਂਸੀ ਰਾਣੀ ਚੌਂਕ ਹੈ ਜੀ। ਸੋ ਹੁਣੇ ਹੁਣੇ ਜਗਰਾਓਂ 'ਚ ਹੁਣ ਤੋਂ ਦਸ ਮਿੰਟ ਪਹਿਲਾਂ ਹੀ ਜਿਹੜੀ ਗੋਲੇਬਾਰੀ ਦੀ ਘਟਨਾ ਉਹ ਵਾਪਰੀ ਹੈ। ਪੁਲਿਸ ਵੱਡੀ ਗਿਣਤੀ 'ਚ ਪਹੁੰਚ ਚੁੱਕੀ ਹੈ ਤੇ ਸਰਕਾਰ ਦੀ ਨਾਕਾਮੀ ਇੱਕ ਵਾਰ ਫਿਰ ਜ਼ਾਹਰ ਹੋਈ ਹੈ। ਜੇ ਲੋਕ ਹੀ ਨਹੀਂ ਸੁਰੱਖਿਅਤ ਤਾਂ ਫਿਰ ਪੰਜਾਬ 'ਚ ਬਣੂਗਾ ਕੀ? ਇੱਕ ਬਹੁਤ ਵੱਡੀ ਘਟਨਾ ਸ਼ਹਿਰ ਜਗਰਾਓਂ ਦੇ ਵਿੱਚ ਜਿਹੜੀ ਵਾਪਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੱਖੇ ਵਾਲੇ ਸੁਨਿਆਰੇ ਵੱਜਦੇ ਨੇ ਇਹ ਜਗਰਾਓਂ 'ਚ, ਬਹੁਤ ਮਸ਼ਹੂਰ ਇਹਨਾਂ ਦੀਆਂ ਜਿਹੜੀਆਂ ਇਹ ਦੁਕਾਨਾਂ ਨੇ। ਸੋ ਇੱਥੇ ਜਿਹੜੀ ਇਹ ਗੋਲੇਬਾਰੀ ਦੀ ਘਟਨਾ ਜਿਹੜੀ ਅੱਜ ਹੁਣ ਤੋਂ ਦਸ ਮਿੰਟ ਪਹਿਲਾਂ ਹੀ ਦਸ ਮਿੰਟ ਪਹਿਲਾਂ ਹੀ ਜਿਹੜੀ ਗੋਲੇਬਾਰੀ ਦੀ ਘਟਨਾ ਉਹ ਜਿਹੜੀ ਵਾਪਰੀ ਹੈ। ਸੋ ਮੈਂ ਤੁਹਾਨੂੰ ਅੰਦਰ ਵੀ ਜਾ ਕੇ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਸ ਤੋਂ ਪਹਿਲਾਂ ਜਿਹੜਾ ਇੱਕ ਵੱਡਾ ਜਿਹੜਾ ਇੱਕ ਕਾਂਡ ਜਗਰਾਓਂ ਦੇ ਵਿੱਚ ਵਾਪਰਿਆ, ਸੋ ਇੱਕ ਇੱਕ ਵੱਡੀ ਗੱਲ, ਇੱਕ ਵੱਡੀ ਘਟਨਾ ਦੇਖਿਓ ਜੀ, ਇੱਕ ਵੱਡੀ ਘਟਨਾ ਜਗਰਾਓਂ ਦੇ ਵਿੱਚ ਜਿਹੜੀ ਵਾਪਰੀ ਹੈ, ਤੁਸੀਂ ਦੇਖ ਸਕਦੇ ਹੋ। ਗੋਲੀਆਂ ਦਾ ਨਿਸ਼ਾਨ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਆਹ ਦੇਖੋ ਜੀ। ਸੋ ਜਾਨੀ ਨੁਕਸਾਨ ਤਾਂ ਜਿਹੜਾ ਨਹੀਂ ਹੋਇਆ, ਪਰ ਇੱਕ ਇੱਕ ਫਾਇਰ ਦਾ ਨਿਸ਼ਾਨ ਤੁਹਾਨੂੰ ਦੇਖ ਰਹੇ ਹੋ, ਇੱਕ ਫਾਇਰ ਦਾ ਨਿਸ਼ਾਨ ਹੋ ਰਿਹਾ ਜੀ। ਔਰ ਆਹ ਸਾਰਾ ਸ਼ੀਸ਼ਾ ਉਸ ਤੋਂ ਬਾਅਦ ਟੁੱਟ ਗਿਆ ਹੈ।
ਤੇ ਇਹ ਹਾਲਾਤ ਜਿਹੜੇ ਜਗਰਾਓਂ ਦੇ ਵਿੱਚ ਬਣੇ ਹੋਏ ਨੇ। ਉਹ ਦੇਖੋ ਜੀ, ਸ਼ਰੇਆਮ ਫਾਇਰ ਹੋਇਆ ਜੀ ਇੱਥੇ, ਸ਼ਰੇਆਮ ਜਿਹੜੇ ਫਾਇਰ ਹੋਏ ਨੇ। ਸੋ ਤੁਸੀਂ ਹਾਲਾਤ ਦੇਖ ਸਕਦੇ ਹੋ, ਪੰਜਾਬ ਦੇ ਲੋਕਾਂ ਦੀ ਸੁਰੱਖਿਆ ਜਿਹੜੀ ਇਸ ਸਮੇਂ ਸਰਕਾਰ ਨਹੀਂ ਕਰ ਪਾ ਰਹੀ। ਸੋ ਹੁਣ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਇਹ ਫਾਇਰ ਜਗਰਾਓਂ ਦੇ ਵਿੱਚ ਗੋਲੀ ਚੱਲੀ ਹੈ ਜੀ। ਸੋ ਇਸ ਰੋਡ ਤੋਂ ਇਸ ਪਾਸਿਓਂ ਕਹਿੰਦੇ ਉਹ ਆਏ ਨੇ ਦੋ ਜਣੇ, ਸਾਹਮਣੇ ਪਾਣੀ ਵਾਲੀ ਵੱਡੀ ਟੈਂਕੀ ਹੈ। ਸੋ ਜਗਰਾਓਂ ਦੀਆਂ ਸਿੱਧੀਆਂ ਤਸਵੀਰਾਂ ਸੋ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਤੇ ਸਰਕਾਰ ਦੀ ਨਾਕਾਮੀ ਜਾਂ ਪੁਲਿਸ ਦੀ ਇਹ ਹੈ ਕਿ ਲੋਕ ਸੇਫ ਹੀ ਨਹੀਂ ਫੀਲ ਕਰ ਪਾ ਰਹੇ। ਸੋ ਇੱਕ ਵੱਡੀ ਘਟਨਾ ਅੱਜ ਜਿਹੜੀ ਇੱਥੇ ਜਿਹੜੀ ਵਾਪਰੀ ਹੈ। ਅੰਦਰ ਪੁਲਿਸ ਪ੍ਰਸ਼ਾਸਨ ਵੀ ਜਿਹੜੇ ਸਾਰੇ ਵੱਡੀ ਗਿਣਤੀ 'ਚ ਹੈਗੇ ਨੇ। ਹੁਣੇ ਹੁਣੇ ਇੱਕ ਵੱਡਾ ਕਾਂਡ ਹੋਇਆ ਜਿਹੜਾ ਤੁਸੀਂ ਦੇਖ ਸਕਦੇ ਹੋ। ਡੀਐਸਪੀ ਕੁਛ ਕਹਿ ਰਹੇ ਨੇ, ਮੈਂ ਕੋਸ਼ਿਸ਼ ਕਰਦਾ ਉਹਨਾਂ ਤੱਕ ਦਿਖਾਉਣ ਦੀ।
ਭਾਈ ਹੋਇਆ ਕੀ ਹੈ, ਪਤਾ ਲੱਗਿਆ ਜੀ? ਕਿੰਨੇ ਫਾਇਰ ਲੱਗੇ ਜੀ, ਇਸ ਚੀਜ਼ ਦਾ ਪਤਾ ਲੱਗਾ ਜੀ?
ਸੋ ਜਗਰਾਓਂ ਦੇ ਵਿੱਚ ਇੱਕ ਵੱਡੀ ਘਟਨਾ ਜਿਹੜੀ ਸਰਕਾਰ ਦੀ ਨਾਕਾਮੀ ਨਜ਼ਰ ਆਈ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ ਤੇ ਗੋਲੀਆਂ ਮੈਂ ਤੁਹਾਨੂੰ ਦਿਖਾਈਆਂ ਵੀ ਕਿਵੇਂ ਸ਼ਰੇਆਮ। ਤੁਸੀਂ ਇਹ ਦੇਖੋ ਵੀ ਇੱਥੇ ਟ੍ਰੈਫਿਕ ਕਿੰਨਾ ਜ਼ਿਆਦਾ ਹੈ, ਪਰ ਫਿਰ ਵੀ ਜਿਹੜੇ ਕੁਛ ਗੁੰਡਾ ਅਨਸਰ ਆਉਂਦੇ ਨੇ ਅਤੇ ਜਿਹੜੀਆਂ ਇਹ ਫਾਇਰ ਚਲ ਕਰ ਦਿੱਤੇ ਜਾਂਦੇ ਨੇ, ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਸੋ ਇਹ ਤਸਵੀਰਾਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਝਾਂਸੀ ਚੌਂਕ ਦੇ ਵਿੱਚੋਂ। ਇੱਥੇ ਜੇ ਆਪਾਂ ਕਹਿ ਲਈਏ ਜਗਰਾਓਂ ਦਾ ਇਹ ਸਤਾਰਾਂ ਸੈਕਟਰ ਹੈ, ਚੌਵੀ ਘੰਟੇ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦਾ। ਸੋ ਇੱਥੇ ਜਿਹੜੀ ਗੋਲੇਬਾਰੀ ਦੀ ਘਟਨਾ ਹੋਈ ਹੈ, ਜਿਹੜੀਆਂ ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਜਿਹੜੇ ਦੱਸੇ ਜਾ ਰਹੇ ਨੇ। ਇੱਕ ਦਾ ਨਿਸ਼ਾਨ ਤਾਂ ਤੁਹਾਨੂੰ ਮੈਂ ਦਿਖਾ ਰਿਹਾ ਜਿਹੜਾ ਇੱਥੇ ਉਹ ਵੱਜਿਆ ਗੋਲੀ, ਹਨਾ। ਬਿਲਕੁਲ ਜੀ, ਦਿਨ ਦਿਹਾੜੇ ਹੀ ਯੂਪੀ ਵਰਗਾ ਮਾਹੌਲ ਪੰਜਾਬ ਦੇ ਵਿੱਚ ਬਣਾ ਦਿੱਤਾ ਗਿਆ। ਹੁਣ ਜਿਹੜੀ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ 'ਚ ਫਿਰ ਰਿਹਾ, ਪਰ ਬਹੁਤ ਵੱਡੀ ਘਟਨਾ ਜਗਰਾਓਂ ਦੇ ਵਿੱਚ ਵਾਪਰ ਚੁੱਕੀ ਹੈ। ਸਿੱਧੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਮੈਂ ਦਿਖਾ ਰਿਹਾ ਵੀ ਚਹਿਲ ਚਾਰੇ ਪਾਸੇ ਕਿੰਨਾ ਟ੍ਰੈਫਿਕ ਹੈ, ਚਾਰੇ ਪਾਸੇ ਕਿੰਨੇ ਲੋਕ ਹੁੰਦੇ ਨੇ, ਪਰ ਫਿਰ ਵੀ ਦਿਨ ਦਿਹਾੜੇ ਬਾਜ਼ਾਰ ਦੇ ਵਿੱਚ ਬੱਸਾਂ ਦੀ ਆਵਾਜਾਈ ਹੈ, ਇੱਥੇ ਗੱਡੀਆਂ ਹਨਾ ਛੋਟੀਆਂ, ਲੋਕ ਲੰਘਦੇ ਨੇ, ਪਰ ਸ਼ਰੇਆਮ ਮੋਟਰਸਾਈਕਲ ਸਵਾਰ ਆਉਂਦੇ ਨੇ ਅਤੇ ਗੋਲੀਆਂ ਚਲਾ ਕੇ ਮੁੜ ਜਾਂਦੇ ਨੇ। ਸੋ ਇੱਕ ਬਹੁਤ ਵੱਡੀ ਘਟਨਾ ਜਿਹੜੀ ਜਗਰਾਓਂ ਦੇ ਵਿੱਚ ਹੁਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ, ਜਿਹੜੀ ਜਦੋਂ ਮੈਂ ਆਇਆ ਉਦੋਂ ਦਸ ਮਿੰਟ ਹੋਏ ਸੀਗੇ। ਸੋ ਇੱਕ ਵੱਡੀ ਘਟਨਾ ਜਗਰਾਓਂ ਦੇ ਵਿੱਚ ਜਿਹੜੀ ਹੋਈ ਹੈ। ਸੋ ਸਾਡੇ ਸ਼ਹਿਰ ਦੇ ਨਾਮੀ ਸੁਨਿਆਰੇ ਨੇ ਜੀ ਜਗਰਾਓਂ ਦੇ, ਇਹ ਲੱਖੇ ਵਾਲੇ ਸੁਨਿਆਰੇ ਵੱਜਦੇ ਨੇ।
ਤੇ ਜਾਣੀ ਕਿ ਹਾਲਾਤ ਤੁਸੀਂ ਦੇਖੋ ਵੀ ਲੋਕਾਂ ਦੀ ਸੁਰੱਖਿਆ ਜਿਹੜੀ ਆਮ ਲੋਕਾਂ ਦੀ, ਕਿਸੇ ਨੂੰ ਉਹਦੀ ਕੋਈ ਫਿਕਰ ਨਹੀਂ। ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਨੇ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਚੌਵੀ ਘੰਟੇ ਇੱਕ ਹਿਸਾਬ ਦਾ ਟ੍ਰੈਫਿਕ ਰਹਿੰਦਾ, ਕਿਉਂਕਿ ਸ਼ਹਿਰ ਦਾ ਮੇਨ ਚੌਂਕ ਹੈ। ਦੇਖ ਲਓ ਇਸ ਪਾਸੇ ਹੈ ਨਾ, ਬੱਸਾਂ ਆ ਰਹੀਆਂ ਨੇ, ਜਾ ਰਹੀਆਂ ਨੇ ਗੱਡੀਆਂ, ਪਰ ਆਮ ਲੋਕਾਂ ਦੀ ਜਿਹੜੀ ਸੁਰੱਖਿਆ ਉਹ ਰੱਬ ਆਸਰੇ ਹੈ। ਸੋ ਪੁਲਿਸ ਨੂੰ ਸਖਤ ਹੋਣਾ ਪਵੇਗਾ ਜੀ, ਸਰਕਾਰ ਨੂੰ ਸਖਤੀ ਕਰਨੀ ਪਵੇਗੀ ਨਸ਼ੇ ਦੇ ਮਸਲੇ ਤੇ ਅਤੇ ਜਿਹੜਾ ਗੈਂਗਸਟਰ ਵਾਲੇ ਮਸਲੇ ਤੇ। ਸੋ ਤੁਹਾਨੂੰ ਮੈਂ ਕੱਲੀ ਕੱਲੀ ਤਸਵੀਰ ਜਿਹੜੀ ਮੈਂ ਦਿਖਾ ਰਿਹਾ ਸੀ। ਹੁਣ ਪੁਲਿਸ ਵੱਡੀ ਨਫਰੀ 'ਚ ਪਹੁੰਚੀ ਹੈ, ਪਰ ਵਾਰਦਾਤ ਹੋ ਚੁੱਕੀ ਹੈ, ਹੁਣ ਘਟਨਾ ਹੋ ਚੁੱਕੀ ਹੈ।